ਆਹ ਬੋਟ ਆ ਰਹੀ ਪਾਣੀ ਅਸੀਂ ਹੁਣ ਬੱਗੂ ਵਾਲਾ ਪਿੰਡ ਆ ਆਰਐਫਕੇ ਦੇ ਨੇੜੇ।
25 ਤੋਂ 30 ਫੁੱਟ ਪਾਣੀ ਆ। ਥੱਲੇ ਥੱਲੇ ਆ, ਥੱਲੇ ਵਾਲਾ ਬੇੜੀ ਥੱਲੇ ਆ ਜਾ।
ਆ ਤੁਸੀਂ ਵੇਖ ਹੀ ਰਹੇ ਹੋ ਸਾਰਾ ਹੀ ਸਮੁੰਦਰ ਬਣਿਆ ਹੋਇਆ ਤੇ ਘਰ ਕਿਵੇਂ ਡੁੱਬੇ ਹੋਏ ਆ। ਤੇ ਪਿੱਛੇ ਘਰ ਤੁਹਾਨੂੰ ਵਿਖਾਇਆ ਸੀਗਾ ਬੱਗੂ ਵਾਲਾ ਜਿਹੜਾ ਮੇਨ ਪਿੰਡ ਆ, ਉੱਥੇ ਇੱਕ ਬੁੱਢੀਆ ਸੀ 26 27 ਸਾਲ ਦੀ, ਉਹਨੂੰ ਐਸ ਹੜ੍ਹਾਂ ਦੇ ਪਾਣੀ ਨਾਲ ਸੱਪ ਲੜ ਕੇ ਤੇ ਬੁੱਢੀਆ ਦੀ ਮੌਤ ਹੋ ਚੁੱਕੀ ਹੈ।
ਥੱਲੇ ਆਇਆ ਥੱਲੇ। ਥੱਲੇ ਥੱਲੇ ਆਇਆ ਥੱਲੇ।
ਬਹੁਤ ਦੁੱਖ ਦੀ ਗੱਲ ਹੈ। ਇਹ ਹੁਣ ਇੰਨਾ ਪਾਣੀ ਆ, ਆਪਾਂ ਨੂੰ ਪਤਾ ਹੀ ਨਹੀਂ ਇਹਦੇ ਵਿੱਚ ਕੀ ਹੈਗਾ। ਤੇ ਇਹ ਇਹਨਾਂ ਦੀਆਂ ਆਪਣੀਆਂ ਢਾਣੀਆਂ ਏ ਬੱਗੂ ਵਾਲਾ ਪਿੰਡ ਦੀਆਂ।
ਫੋਨ ਫੋਨ ਗਰਮ ਨਹੀਂ ਲਾਉਣ ਡਿਆ।
ਤੇ ਹੁਣ ਤੁਸੀਂ ਸੋਚੋ ਜੇ ਬੋਟ ਨਾ ਹੋਵੇ ਤੇ ਇੱਥੇ ਖਾਣਾ ਪਾਣੀ ਕਿਵੇਂ ਪਹੁੰਚਣਾ। ਇਹ ਚਲੋ ਬੜੀ ਮਿਹਰਬਾਨੀ ਆ ਰੂਪ ਸਿੰਘ ਜੀ ਆਪਣੇ ਐਜੂਕੇਟ ਪ੍ਰੋਜੈਕਟ ਦੇ ਥਰੂ ਆਪਣੇ ਸਾਰੇ ਭਰਾ ਜਿੰਨੇ ਵੀ ਬਹੁਤ ਮਿਹਨਤ ਕਰ ਰਹੇ ਆ ਤੇ ਫ੍ਰੀ ਸੇਵਾ ਕਰਦੇ ਪਏ ਆ। ਤੇ ਫਿਰ ਜਿਹੜੇ ਆਪਣੇ ਸਾਡੇ ਭੈਣ ਭਰਾ ਬੱਚੇ ਆ, ਐਦਾਂ ਵੇਟ ਕਰਨੀ ਪੈਂਦੀ ਏ। ਤੇ ਆਪਣੇ ਇੱਧਰ ਚਰਨਜੀਤ ਭਾਜੀ ਵੇਖੋ ਹੁਣ ਕਿੰਨੀ ਸੇਵਾ ਨਿਭਾ ਰਹੇ ਆ, ਸਾਰੇ ਰਲ ਮਿਲ ਕੇ ਹੀ ਭਰਾ ਕਰ ਰਹੇ ਆ ਤੇ ਖਾਣਾ ਪਹੁੰਚਾ ਰਹੇ ਆ ਜੋ ਜੋ ਵੀ।
ਰੱਸਾ ਸੁੱਟੋ, ਰੱਸਾ ਸੁੱਟੋ, ਰੱਸਾ।
ਅਸੀਂ ਤਾਂ ਹਰ ਜ਼ਰੂਰੀ ਨਹੀਂ ਹੈ ਕਿ ਸਾਰੇ ਜਾਣੇ ਪੈਸੇ ਨਾਲ ਹੀ ਸੇਵਾ ਕਰਨ।
ਰੱਸਾ ਸੁੱਟਿਆ ਵੀਰ। ਰੱਸਾ ਫੜੋ, ਰੱਸਾ।
ਜੇਕਰ ਕੋਈ ਹੈਲਪ ਕਰ ਸਕਦਾ, ਕੋਈ ਆ ਕੇ ਹੈਲਪ ਕਰ ਸਕਦਾ, ਉਹ ਵੀ ਕਰ ਸਕਦਾ। ਜੇਕਰ ਕੋਈ ਹੈਲਪ ਨਹੀਂ ਕਰ ਸਕਦਾ, ਜਿਹਦੇ ਕੋਲ ਹੈ ਨਹੀਂ ਟਾਈਮ ਕਿ ਮੈਂ ਉੱਥੇ ਪਹੁੰਚ ਨਹੀਂ ਸਕਦਾਗਾ, ਉਹ ਘੱਟੋ ਘੱਟ ਆਪਣੇ ਦਸਵੰਧ ਕੱਢ ਕੇ ਜ਼ਰੂਰ ਭੇਜੇ, ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਰੂਪ ਦੇ ਵਿੱਚ ਇੱਥੇ ਆਵੇ।
ਤੇ ਸੇਵਾ ਹੀ ਆਪਾਂ ਕਰਨੀ ਆ ਜੀ, ਕਿਸੇ ਨਾ ਕਿਸੇ ਤਰੀਕੇ ਨਾਲ ਸੇਵਾ ਪਹੁੰਚਦੀ ਹੋਣੀ ਚਾਹੀਦੀ ਹੈ।
ਬਾਈ ਜੀ ਕਿੰਨੇ ਕੀ ਕਿੰਨੇ ਕਿੰਨੇ ਘਰ ਆ?
ਦੋ ਘਰ ਨੇ, ਦੋ ਘਰ। ਦੁੱਧ ਦਾ ਹੈਗਾ ਜੀ ਘਰ 'ਚ?
ਦੁੱਧ ਬਾਈ, ਦੁੱਧ ਹੈਗਾ? ਦੁੱਧ ਹੈਗਾ।
ਹੈਗਾ ਜੀ, ਹੈਗਾ ਦੁੱਧ ਹੈਗਾ। ਪਾਣੀ ਹੈਗਾ ਜੀ? ਬਾਕੀ ਐਦਾਂ ਹੀ ਚੱਕਰ ਚੱਲੀ ਜਾਣਾ ਹੈ। ਸਾਰਾ ਐ ਹੀ ਗੇੜੇ ਲੱਗਦੇ ਰਹਿਣਗੇ ਜੀ। ਤੇ ਦੋਸਤੋ ਮੇਨ ਗੱਲ ਤੁਸੀਂ ਹੁਣ ਸੁਣੀ ਹੋਏਗੀ ਤੇ ਵੇਖੋ ਆਪ ਇੰਨੇ ਹੜ੍ਹ ਦੇ ਪਾਣੀ 'ਚ ਫਸੇ ਤੇ ਫਿਰ ਵੀ ਸਾਨੂੰ ਚਾਹਾਂ ਪੁੱਛਦੇ ਭਰਾ।
ਆਹ ਫੜੋ, ਸਰ ਕੋ ਫੜੋ।
ਤੇ ਇਹ ਦਲੇਰੀ ਆ, ਮਾਣ ਵਾਲੀ ਗੱਲ ਆ। ਆਪ ਇੰਨੇ ਦੁੱਖਾਂ 'ਚ ਹੋ ਕੇ ਵੀ ਸਾਨੂੰ ਚਾਹ ਪਾਣੀ ਦੀ ਸੇਵਾ ਪੁੱਛਦੇ ਪਏ ਵੀਰ।
ਇਹ ਦੇ ਦਿਓ, ਹੋਰ ਦੇ ਦਿਓ, ਆਹ ਦੇ ਦਿਓ, ਹੋਰ ਦੇ ਦਿਓ, ਰਾਸ ਦੇ ਦਿਓ।
ਇਹ ਪੰਜਾਬੀਆਂ ਦਾ ਜਜ਼ਬਾ। ਤੇ ਇਹ ਵੀਰ ਆਪਣੇ ਸਹਾਰਨਪੁਰ ਤੋਂ, ਮੈਂ ਬਾਰ-ਬਾਰ ਦੱਸ ਰਿਹਾ, ਯੂਪੀ ਤੋਂ ਆਏ ਨੇ। ਇਹ ਰਸਤੇ ਲੈ ਕੇ ਵੀਰ ਯੂਪੀ ਤੋਂ ਆਏ ਨੇ। ਜਿੱਦਾਂ ਆਪਾਂ ਸੇਵਾ ਕਰਦੇ, ਇਹ ਆਪਣੇ ਭਰਾ ਸਹਾਰਨਪੁਰ ਤੋਂ ਮਾਤਾ ਜੀ ਆਏ ਯੂਪੀ ਤੋਂ। ਆ ਵੇਖ ਲਓ ਵੀਰਾਂ ਦੀ ਕੋਠੀ ਦੀ ਬਾਉਂਡਰੀ ਜਿਹੜੀ ਵਾਲ ਸੀ, ਕੰਧ ਸੀ, ਉਹ ਵੀ ਡਿੱਗ ਪਈ ਹੋਈ ਹੈ ਪਾਣੀ ਦੀ ਵਜ੍ਹਾ ਨਾਲ। ਵੇਖੋ ਆ ਸਾਰੀ ਕੰਧ ਡਿੱਗੀ ਹੋਈ ਆ।
ਪਾਣੀ ਦੇ ਦੇ, ਪਾਣੀ
ਚੈੱਕ ਕਰੋ ਕਿੰਨਾ ਨੁਕਸਾਨ ਹੋ ਗਿਆ ਹੜ੍ਹ ਨਾਲ।
ਆ ਲੈ ਲਓ ਬਾਈ।
ਵੱਡੀਆਂ ਕੋਠੀਆਂ ਤੇ ਨੁਕਸਾਨ ਕਿੰਨਾ ਹੋ ਗਿਆ।
ਸਾਡਾ ਸਾਥੀ ਉਤਰਿਆ ਹੋਇਆ। ਨੁਕਸਾਨ ਬਹੁਤ ਹੋਇਆ ਲੋਕਾਂ ਦਾ, ਕੰਧਾਂ ਕੁੰਧਾਂ ਢਹਿ ਗਈਆਂ ਹਨ।
ਪਤਾ ਨਹੀਂ ਕਿੰਨੇ ਔਖੇ ਹੋ ਕੇ ਘਰ ਬਣਦੇ ਹਨ ਜਿਹੜੇ ਕਿ ਇਸ ਤਰ੍ਹਾਂ ਦੀਆਂ ਤਰਾਸਦੀਆਂ ਦੇ ਵਿੱਚ ਇੱਕੋ ਟਾਈਮ ਦੇ ਵਿੱਚ ਬਣ ਜਾਂਦੇ
ਹੈਲੋ। ਇੱਥੇ ਹੀ ਲਾ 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 ਸਾਹਮਣੇ। ਹੈਲੋ।
ਦੋਸਤੋ ਇਹ ਹੁਣ ਆਪਾਂ ਪਹੁੰਚ ਗਏ ਬੱਗੇ
ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਘਰ ਘਰ ਜਾ ਕੇ ਨਾ ਧਾਨੀਆਂ ਦੇ ਤੇ ਜੋ ਲੋਕਾਂ ਨੂੰ
ਨਹੀਂ ਜੀ
ਆਹ ਬੋਰਡ ਵੇਖ ਸਕਦੇ ਹੋ ਤੁਸੀਂ।
ਕਿਉਂਕਿ ਇਹਨਾਂ ਕੋਲੇ ਵੀ ਸਾਧਨ ਅਹ ਸਾਧਨ ਪੂਰੇ ਸੀ ਪਰ ਫਿਰ ਵੀ ਇਹਨਾਂ ਕੋਲੇ ਰਾਸ਼ਨ ਪਾਣੀ ਨਹੀਂ ਪਹੁੰਚ ਸਕਦਾ।
ਹਾਂਜੀ ਹਾਂਜੀ।
ਅੱਛਾ ਫਿਰ ਅਸੀਂ ਬੋਰਡ ਦੇਖਿਆ ਨਾ ਸਾਨੂੰ ਐ ਤਾਂ ਸਮਝ ਨਹੀਂ ਆਉਂਦੀ ਕਿੱਥੇ ਫਿਰਦੇ ਆ।
ਭਾਗੇ ਨਾ ਭਾਗੇ ਨਾ।
ਅੱਛਾ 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 ਤੇ ਇਹ ਪਿੰਡ ਆਪਣਾ ਕਿਹੜਾ ਹੈ?
ਉਹ ਬੰਨ ਤੇ ਆ।
ਅੱਛਾ ਦੋਸਤੋ ਇਹ ਬਸਤੀ ਰਤੋਗੀ ਆ।
ਬਸਤੀ ਰ-
ਹਾਂ
ਪਿੰਡ ਬੱਗੂ ਵਾਲਾ।
ਹਾਂ ਹਾਂ ਕਰਨੇ ਗਾਏ
ਨਹੀਂ ਨਹੀਂ ਐ ਨਾ ਪਾੜੋ ਐਵੇਂ ਪੂਰਾ ਪੈਕਟ ਪੈਕਟ ਫੜਾ ਦਿਓ। ਆਹ ਦੇ ਦਿਓ।
ਕਿਆ ਵੀਰ ਜੀ ਚਲੋਗੇ ਮਿਹਰਬਾਨੀ ਜੀ
ਨਹੀਂ ਜੀ ਨਹੀਂ ਬਸ ਮਿਹਰਬਾਨੀ ਜੀ।
ਸਰ ਦੋ ਘਰ ਆ ਤਿੰਨ ਆ ਇੱਕ ਉਹ ਅੱਗੇ ਆ।
ਆ ਦੋ ਓਹੋ ਫਟਾ ਹੁਆ ਥਾ ਨਾ ਫਿਰ ਇਸੇ
ਕੋਈ ਨਹੀਂ ਕੋਈ ਨਹੀਂ ਇਹ ਕੋਈ ਜਿਹੜਾ ਫਟ ਗਿਆ ਉਹਨੂੰ ਰਹਿਣ ਦੇ ਉਹਨੂੰ ਪਾਸੇ ਕਰ
ਦੇ ਦੋ ਦੇ ਦੋ। ਰਹਿਣ ਦੋ।
ਇਹ ਵੀਰ ਆਪਣੇ ਯੂਪੀ ਤੋਂ ਆਏ ਆ ਸਹਾਰਨਪੁਰ
ਇਹ ਵੀ ਦੇ ਦੇ ਕੋਈ ਨਾਲ ਹੀ
ਦੇ ਹੀ ਦੋ।
ਸੇਵਾ ਕਰਨ ਸਪੈਸ਼ਲ
ਆ ਭਾਈ ਥੋੜਾ ਜਿਹਾ ਲਿਫਾਫਾ ਫਟਿਆ ਤੇ ਥੋੜਾ ਲਿਫਾਫਾ ਲਿਆਣਾ ਹੈ।
ਹਾਂ
ਯੂਪੀ ਤੋਂ ਸਾਥੀ ਆਏ ਨਾਲ ਸਾ- ਫਿਰੋਜ਼ਪੁਰ ਤੋਂ ਮਯੰਕ ਫਾਊਂਡੇਸ਼ਨ ਹੈ।
ਇਹ ਮਯੰਕ ਫਾਊਂਡੇਸ਼ਨ ਤੋਂ ਨਾਲ ਆਈ ਟੀਮ। ਮਿਹਰਬਾਨੀ ਭਾਜੀ। ਤੇ ਦੋਸਤੋ ਤੁਸੀਂ ਵੇਖ ਹੀ ਰਹੇ ਹੋ ਆਪਾਂ ਜਿਹੜੇ ਘਰ ਹੀ ਜਾਂਦੇ ਆ ਚਾਹ ਵੱਲੋਂ ਪਹਿਲਾਂ ਪੁੱਛਿਆ ਜਾਂਦਾ। ਤੇ ਆਪ ਵੇਖ ਲਓ ਕਿਹੋ ਜਿਹੇ ਮਾਹੌਲ 'ਚ ਬੈਠੇ ਵੀਰ। ਇਹੋ ਖਾਸੀਅਤ ਹੈ Punjab ਦੀ ਪੰਜਾਬੀਆਂ ਦੀ।
ਆ ਸਾਬਣ ਸਾਬਣ ਚਾਹੀਦਾ ਸਾਬਣ।
ਆਹ ਲਓ ਜੀ।
ਆਟੋਮੋਸਟ ਦੇਤੀ
ਚਲੋ ਇੱਧਰ ਨੂੰ ਕਰ ਲਾ।
ਨਹੀਂ ਜੀ ਨਹੀਂ ਬਸ ਮਿਹਰਬਾਨੀ।
ਪ੍ਰਸਾਦਾ ਤਿਆਰ ਹੋਣ ਦਿਆ ਇਹਨਾਂ ਦਾ ਉੱਥੇ। ਇਹ ਨਾ ਚਲੋ ਲੈ। ਹੁਣ ਦੱਸ ਗੋਰੇ।
बिस्कुट भी निकाल दो थोड़े बिस्कुट भी दे।
ਜੀ ਜੀ ਜੀ।
ਵਹੀ ਉਹ ਪਤਾ ਹੁਣ ਇਹ ਪਰਸੋਂ ਆਏ ਸੀ ਜੱਸੂ ਮਸੀਹ ਵਾਲੇ।
हाँ दो दो पैकेट दिए
ਪਰਸੋਂ ਆਏ ਜੱਸੂ ਮਸੀਹ ਵਾਲੇ ਉਹ ਇੱਕ ਟਰਾਲਾ ਚਾਰ ਦਾ ਲਿਆਏ ਸੀ। ਤੇ ਇੱਕ ਲਿਆਏ ਇਹ ਸੁ- ਇਹ ਸੁੱਕੇ ਸੌਦੇ ਦਾ ਉਹ ਵਿਚਾਰੇ ਮੇਰੇ ਨਾਲ ਕਨੈਕਟ ਕਰ ਲਿਆ ਪਰ ਉਹ ਮੁੜ ਕੇ ਮੁੜ ਕੇ ਫੇਰ ਚਾਰ ਆਹੋ ਉਹ ਮਾਹੌਲ ਚਾਲ ਵੇਖ ਕੇ ਮੁੜ ਜਾਂਦੇ ਨਾ ਬਾਹਰ ਦਾ
ਕੋਈ ਗੱਲ ਨਹੀਂ। ਨਹੀਂ, ਅਸੀਂ ਚਾਰ ਲਈ ਵੀ ਕਰਾਂਗੇ ਜੇ ਤੁਹਾਡੇ ਕੋਲ ਪਹੁੰਚ ਤੁਹਾਡੇ ਕੋਲ ਹੈਗਾ ਸਰ? ਨਹੀਂ ਹੁਣ ਅਸੀਂ ਲੈ ਕੇ ਆ ਲੈ ਕੇ ਆਏ, ਬਾਬੇ ਨਾਲ ਕਰ ਲਿਆ ਅਸੀਂ ਸਾਰਿਆਂ ਨੂੰ ਕਵਾਂਗੇ ਲੈ ਕੇ ਆਉਣਗੇ ਸਮਾਨ।
ਹੈ? ਕਿਹਦਾ? ਤੇਰਾ
ਹਾਂ ਲੱਭਾ ਭਰਾਵਾ ਗਾਲਾਂ ਖਾਣ ਲੈ ਲੈਣਾ ਜੀ ਖਾਣ ਪੀਣ ਲਈ ਸਮਾਨ।
ਹਾਂ ਜੋ ਸਾਬੇ ਸਾਬੇ ਸਰਪੰਚ ਦੇ ਉਹਦੇ ਜੰਪਰ ਵੱਢੇ ਖੇਤ ਨੂੰ ਗੁਰੂ ਰਾਤ ਜਈ ਉਹਨੂੰ ਲੈਣ ਮੈਂ 11 ਵਜੇ ਸੱਦ ਕੇ ਮੁੜੇ ਆ। ਹਾਂ ਉਹਨੇ ਕੱਲ ਬੱਤੀ ਕਟਾਇਆ ਉਹਨੇ ਅੱਜ ਕੇਵਲ ਕੂਬਲ ਲਾਈ ਸੀ।
ਹੋਰ ਦੇਣਾ ਕੁਝ
ਇਹ ਬੱਤੀ ਆ ਬੱਤੀ ਆਉਂਦੀ ਤਾਰਾਂ ਚ
ਹੈਗੇ ਬਿਸਕੁਟ ਦੇ ਪੈਕਟ ਥੋੜੇ
ਨਹੀਂ।
ਕੱਲ ਖੁੱਲੇ ਪਏ ਕੱਲ
ਲਓ ਇਦਾਂ ਭਾਜੀ ਫੜਾ ਦੋ ਦੋ ਚਾਰ ਪੈਕਟ ਉਹਦੇ ਫੜਾ ਉੱਪਰ ਰੱਖ ਦੋ।
ਤੇ ਬਨਾਨ ਦੇ ਵਿੱਚ ਪਾ ਦੋ ਰਹਿਣ ਦਿਓ।
ਦੋਸਤੋ ਆਹ ਚੈੱਕ ਕਰੋ ਜਿਮ ਜੇ ਟੱਲੀ ਕਲਾਮ ਪਿੰਡ ਦੀ। ਅੱਧੀ ਡੁੱਬੀ ਹੋਈ ਹੈ ਪਾਣੀ 'ਚ। ਆਹ ਵੇਖ ਲਓ। ਕੋਈ ਰਸਤਾ ਨਹੀਂ, ਕੋਈ ਦਰਵਾਜ਼ਾ ਨਹੀਂ, ਕੋਈ ਸਮਝ ਹੀ ਨਹੀਂ ਆ ਰਹੀ, ਚਾਰ ਸਫੇਰਿਓਂ ਹੀ ਪਾਣੀ ਪਾਣੀ।